ਉਹਦੇ
ਤੱਤੀ ਵਾ ਨਹੀਂ ਸੀ ਲੱਗਣੀ ਚਾਹੀਦੀ।
ਨਹੀਂ ਲੱਗਣੀ ਚਾਹੀਦੀ।
ਉਹ ਮਹਾਰਾਜ, ਕਿੱਦਾਂ ਹਾਲ ਚਾਲ ਹੈ? ਹੈ ਬਹੁਤ ਯਾਰ,
ਇਹ ਤਾਂ ਕਹਿਰ ਹੋ ਗਿਆ ਬਾਪੂ ਜੀ,
ਬਹੁਤ
ਹੈ
ਕਹਿਰ ਹੋ ਗਿਆ,
ਬਹੁਤ ਜ਼ਿਆਦਾ।
ਬੜਾ ਯਾਰ ਬੜਾ।
ਕਹਿਰ ਹੋਇਆ ਭਾਈ।
ਇਹ ਮੈਨੂੰ ਤਾਂ ਜਦੋਂ ਕੱਲ
ਫਿਲਮ ਕਰ ਰਹੇ ਸੀ ਜੀ ਪੰਦਰਾਂ ਵੀਹ ਦਿਨ ਤੱਕ, ਤੇ ਮੈਨੂੰ ਕਹਿੰਦਾ, ਸ਼ੈਗੀ ਭਾਜੀ ਯਾਰ, ਸਕ੍ਰਿਪਟ ਲਿਖਣੀ ਹੈ, ਇਹ ਉਹ
ਅੱਛਾ ਜੀ।
ਹਾਂ,
ਸਾਰਾ ਕੁਝ ਫਾਈਨਲ ਹੋ ਗਿਆ। ਬਸ ਸਿਸਟਮ
ਔਰ ਐਡਾ ਭਲਾ ਮਾਨਸ ਜਦੋਂ ਕਹਿੰਦੇ ਬਾਡੀ ਦਿਖਾ
ਹੋਰ ਕੀ ਯਾਰ,
ਸਿਸਟਮ ਦਾ ਸਮਝ ਨਹੀਂ ਆਇਆ ਯਾਰ।
ਯਾਰ ਆਪਣੀ।
ਪੂਰਾ ਯਾਰ।
ਮੈਂ ਸਟੋਰ ਲੈ ਕੇ ਇਹਨੂੰ ਜਾਣਾ ਕੈਨੇਡਾ ਤੇ ਪਾ ਗੋਰਿਆਂ ਨੂੰ ਪਤਾ ਲੱਗੇ ਵੀ ਸਰਦਾਰ। ਮੈਂ ਪੱਗ ਬੰਨ ਉੱਤੇ ਮਾੜੀ ਜਿਹੀ।
ਆਹੋ ਆਹੋ।
ਕਸਮ ਗੱਲ, ਮੇਰੇ ਮੇਰੇ ਦਿਲ ਚਾਹ ਹੁੰਦਾ ਸੀ, ਮੈਂ ਕਿਹਾ ਪਾ ਪਰਨਾ ਬੰਨ ਯਾਰ, ਪਤਾ ਲੱਗੇ ਗੋਰਿਆਂ ਨੂੰ ਵੀ ਸਰਦਾਰ।
ਨਹੀਂ ਯਾਰ, ਪੱਗ ਲੈ ਯਾਰ, ਪੱਗ ਬੰਨ ਕੇ ਯਾਰ। ਉਹ ਜਦੋਂ ਬਾਬਾ ਉਹ ਹਿਲਦਾ, ਉਹ ਜਦੋਂ ਤੁਰਦਾ ਹੁੰਦਾ ਸੀ, ਧਰਤੀ ਹਿਲਦੀ ਹੁੰਦੀ ਸੀ ਯਾਰ।
ਹਿਲਦੀ ਹਿਲਦੀ ਹਿਲਦੀ।
ਉਹਨੇ ਸੋਹਣੇ ਕੱਪੜੇ ਪਾ ਕੇ ਰੀਲਾਂ ਬਣਾਉਣੀਆਂ। ਮੈਂ ਨਾਲ ਹੀ ਫੋਨ ਕਰਨਾ, ਮੈਂ ਕਹਿਣਾ ਪਾ ਤੂੰ ਮਿਲਦਾ ਨੀ ਯਾਰ। ਹੁਣ ਵੀ ਮੈਂ ਕਿਹਾ ਪ੍ਰੋਗਰਾਮ ਤੇ ਸੱਦਿਆ ਕਰ ਯਾਰ। ਮੈਂ ਸੰਗੇ ਭਰਾ ਕਹਿੰਦਾ, ਲੈ ਵੀਰ ਮੈਂ ਆਣਾ, ਨਿੱਕੇ ਵੀਰ ਕਿਹੜੀ ਗੱਲ ਆ, ਲਾਉਨੇ
ਵਾਹਿਗੁਰੂ
ਬੜੀ ਬੜੀ ਵੱਡੀ ਬੜੀ।
ਰੌਣਕਾਂ ਆਪਾਂ।
ਕਹਿੰਦਾ ਅਸੀਂ ਗੁਰਦਾਸਪੁਰੀ ਹਾਂ
ਤੇ
ਜੀ।
ਤੇ ਆਪਾਂ ਆਪਣੇ ਏਰੀਏ ਤੇ ਬਣਾਉਣੀ, ਤੇ ਮੈਂ ਟਾਈਟਲ ਵੀ ਉਹਦਾ ਨਾਂ ਰੱਖਿਆ ਜ਼ਿਲ੍ਹਾ ਗੁਰਦਾਸਪੁਰ।
ਬੜਾ
ਵਾਹ ਮੇਰੇ ਮਾਲਕ।
ਤੇ ਆਪਾਂ ਸਾਰਾ ਸਾਰੀ ਸਾਰੀ ਟੀਮ ਤਿਆਰ ਸੀਗਾ, ਕੰਮ
ਨਹੀਂ, ਗੁਰਦਾਸਪੁਰ ਸਾਡੇ ਜ਼ਿਲ੍ਹੇ ਦਾ ਮਾਣ ਹੀ ਉਹ।
ਪੂਰੇ ਹਿੰਦੁਸਤਾਨ
ਪੂਰਾ ਹੀ। ਪਰ
ਹਾਂ, ਮਾਣ ਮਾਣ।
ਪੂਰੇ ਹਿੰਦੁਸਤਾਨ
ਮੈਨੂੰ ਹੈਰਾਨੀ ਸਭ ਤੋਂ ਜ਼ਿਆਦਾ ਇਹ ਆਂਦੀ ਹੈ ਕਿ ਐਡੀ ਵੱਡੀ ਅਣਗਹਿਲੀ ਡਾਕਟਰਾਂ ਕੋ ਕਿੱਦਾਂ ਹੋ ਗਈ,
ਫਿਰ ਵੇਖੋ ਏਡੀ ਵੱਡੀ ਗੱਲ
ਹੋਈ।
ਕਿਉਂਕਿ ਐਡਾ ਸਰੀਰ
ਏਦਾਂ ਦੇ ਬ-
ਕੀ ਬਾਬਾ ਜੀ ਕੀ ਅਣਗਹਿਲੀ ਯਾਰ,
ਸੀਗਾ, ਕੋਈ ਗੱਲ ਨਹੀਂ।
ਸੰਘਾ ਸਾਹਿਬ, ਏਦਾਂ ਦੇ
ਪਤਾ
ਗੱਲ ਹੀ
ਬੰਦੇ ਨੂੰ ਮਸ਼ੀਨਾਂ ਲਾਉਣ ਤੋਂ ਬਾਅਦ ਚਾਰ ਪੰਜ ਵਾਰੀ, ਛੇ ਵਾਰੀ ਚੈੱਕ ਕਰਨਾ ਚਾਹੀਦਾ, ਠੀਕ ਲੱਗ ਗਿਆ ਸੌਦਾ।
ਨਹੀਂ ਯਾਰ ਇਹ ਇਹ ਕੈਸੀ ਯਾਰ।
ਚਾਹੀਦਾ ਹੀ
ਬਹੁਤ ਬਹੁਤ ਮਾਹਿਰ ਕਹਿੰਦੇ ਇਸ ਚੀਜ਼ ਦੀ।
ਇਹ ਛੋਟੀ ਚੀਜ਼ ਸੀਗੀ ਯਾਰ, ਇੱਦਾਂ ਮਿਲ ਜੂ ਬੰਦਾ ਉਹ।
ਏਦਾਂ ਹੀ ਮਿਲ।
ਯਾਰ ਉਹ ਤਾਂ ਬਾ ਕਮਾਲ ਯਾਰ ਹੈ ਨਾ ਜਿਹੜਾ ਔਰ ਸਿਮਰਨ ਕਰਨ ਵਾਲਾ ਬੰਦਾ ਯਾਰ ਹੈ।
ਬਹੁਤ।
ਇੱਕ ਬੰਦਾ ਯੰਗਸਟਰ ਦਾ ਐਡਾ ਵੱਡਾ ਆਈਡਲ ਹੋਵੇ, ਸਵਸਥ ਅੰਦਰ ਡਾਕਟਰ ਤੇ ਜਾ ਰਿਹਾ ਵਾ,
ਮੈਂ ਭਾਜੀ ਜਿਮ 'ਚ ਜਾਣਾ ਉਹਦੇ
ਹਾਂ,
ਸੈਲਫੀਆਂ ਹੋ ਰਹੀਆਂ, ਪੰਜ ਮਿੰਟ ਬਾਅਦ ਉਹਨੂੰ ਮੋਢਿਆਂ ਤੇ ਭੇਜ ਰਹੇ ਯਾਰ, ਇਹ ਕੋਈ ਕੰਮ ਆ?
ਵਾਹਿਗੁਰੂ ਵੀ, ਇਹ ਤਾਂ ਬਹੁਤ ਧੱਕਾ ਹੋ ਗਿਆ ਭਾਜੀ।
ਯਾਰ ਬਾਹਲਾ ਧੱਕਾ ਯਾਰ ਇੰਨਾ ਤਾਂ ਪਤਾ ਨਹੀਂ ਕਿਉਂ ਯਾਰ।
ਬਹੁਤ ਬਹੁਤ।
ਕੋਈ ਮਹਾਰਾਜ ਸੱਚੇ ਪਾਤਸ਼ਾਹ, ਮੈਂ ਤਾਂ ਕਹਿੰਦਾ ਦੁਆ ਕਰਦਾ ਭਰਾ, ਸੱਚੇ ਪਾਤਸ਼ਾਹ ਕਿਰਪਾ ਕਰੋ, ਨੌਜਵਾਨੀ ਤੇ ਕਿਰਪਾ ਕਰੋ, ਪੰਜਾਬ ਤੇ ਕਿਰਪਾ ਕਰੋ, ਸਰਬੱਤ ਦਾ ਭਲਾ ਮੰਗਦੇ ਆ ਬਾਬਾ।
ਏਦਾਂ ਹੀ ਏਦਾਂ ਹੀ ਭਲਾ ਮਾਣ।
ਇਦਾਂ ਸਾਡੇ ਹੀਰੇ ਨਾਲ ਲੈ ਕੇ ਜਾ ਯਾਰ।
ਬਹੁਤ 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 ਘਾਟਾ ਪਿਆ,
ਬੰਦਾ ਬਾ ਕਮਾਲ ਸੀ ਯਾਰ, ਬਹੁਤ ਹੀਰਾ ਬੰਦਾ ਸੀ।
ਬਹੁਤ ਘਾਟਾ ਪਿਆ।
ਉਹਦਾ ਯਾਰ ਨੌਜਵਾਨਾਂ ਲਈ ਇਨਸਪੀਰੇਸ਼ਨ ਸੀ ਯਾਰ। ਉਹਨੇ ਕਦੇ ਕਿਸੇ ਦਾ ਮਾੜਾ ਨਹੀਂ ਤੱਕਣਾ ਯਾਰ। ਐਡੀ ਉਹਦੀ ਬੋਲਦੀ, ਭਾਵੇਂ ਵੀਹ ਬੰਦੇ ਨੂੰ ਚੱਕ ਚੱਕ ਮਾਰੇ, ਪਰ ਨਿਮਾਣਾ ਜਦੋਂ ਨੂੰ ਮਿਲਣਾ ਹੱਸੀ ਜਾਣਾ ਯਾਰ ਬੰਦਾ।
ਬਿਲਕੁਲ। ਬਹੁਤ ਬਹੁਤ ਪਿਆਰ, ਬਹੁਤ।
ਬਹੁਤ ਯਾਰ ਘਾਟਾ ਪੈ ਗਿਆ ਯਾਰ। ਨਾ ਯਾਰ ਬਾਬਾ, ਇਹਦੇ ਨਾ ਕਰ, ਕਿੱਥੇ ਕੋਈ ਯਾਰ ਸੁਣਦਾ ਯਾਰ। ਸਾਡੇ ਯਾਰ ਨੌਜਵਾਨਾਂ ਨੂੰ ਪਤਾ ਨਹੀਂ ਕੀ ਨਜ਼ਰ ਲੱਗ ਗਈ ਯਾਰ। ਹੈ ਉਹ ਮੁੰਡੇ ਦਾ ਜੇ ਰਾਜਵੀਰ ਜਵੰਦੇ ਦਾ ਅਜੇ ਇਥੇ ਸਿਵਾ ਨਹੀਂ ਠੰਡਾ ਹੋਇਆ ਤੇ ਮੈਨੂੰ ਆਹ ਖਬਰ ਆਹ ਖਬਰ ਮਿਲ ਗਈ, ਕਹਿੰਦੇ ਯਾਰ ਵਰਿੰਦਰ ਘੁੰਮਣ।
ਰਾਜਵੀਰ ਦਾ ਸਿਵਾ ਹਲੇ ਠੰਡਾ ਨਹੀਂ ਹੋਇਆ ਤੇ ਸ਼ਾਮ ਨੂੰ ਇਹ ਖਬਰ ਮਿਲ ਗਈ ਆਪਾਂ ਨੂੰ।
ਮੈਂ ਕਿਹਾ ਨਾ ਯਾਰ, ਉਹ ਨਹੀਂ ਨਹੀਂ, ਮੈਂ ਕਿਹਾ ਉਹ- ਉਹ ਮੇਰਾ ਦੋਸਤ ਦਾ ਕਪਲ, ਉਹਦੀ ਵੀ ਕਿਸੇ ਨੇ ਕੱਲ ਖਬਰ ਪਾਤੀ ਵੀ ਉਹ ਹਸਪੀਟਲ। ਮੈਂ ਨਾਲ ਹੀ ਦਿਨੇਸ਼ ਨੂੰ ਫੋਨ ਲਾਇਆ, ਮੈਂ ਕਿਹਾ ਦਿਨੇਸ਼ ਕਿੱਦਾਂ ਹੈ?
ਬਸ ਘਰ ਵੜੇ ਹੀ ਆ ਉਸ। ਆ ਗਏ, ਆ ਗਿਆ।
ਮੈਂ ਕਿਹਾ ਯਾਰ ਕੀ ਬਾਤ ਆ। ਮੈਂ ਕਿਹਾ ਯਾਰ ਘ- ਘੁੰਮਣ, ਤੈਨੂੰ ਪਤਾ ਯਾਰ ਤੂੰ ਮਤਲਬ ਕਿ ਪੰਜਾਬ ਨਹੀਂ ਪਰ ਤੂੰ ਮਤਲਬ ਕਿ ਆਲ ਵਰਲਡ ਦੇ ਜਿਹੜੇ ਨੌਜਵਾਨ ਆ ਉਹਨਾਂ ਲਈ ਇੱਕ ਬਹੁਤ ਗ੍ਰੇਟ ਇਨਸਪੀਰੇਸ਼ਨ ਆ ਯਾਰ।
ਹਾਂ, ਮਾਰਗ।
ਭਾਜੀ, ਲੋਕੀ ਤਾਂ ਪਤਾ ਨਹੀਂ ਕੀ ਖਾ ਕੇ ਆਪਣੀਆਂ ਬੋਡੀਆਂ ਬਣਾਉਂਦੇ ਯਾਰ।
ਜੀ ਭਾਜੀ।
ਉਹ ਬੰਦੇ ਨੇ ਆਂਡਾ, ਮੀਟ, ਸ਼ਰਾਬ ਕਦੇ ਨਹੀਂ ਪੀਤਾ ਯਾਰ।
ਔਰ ਬਾਡੀ ਬਣਾਉਣ ਟਾਈਮ ਲੱਗਦਾ ਭਾਜੀ, ਇੱਕ ਦਿਨ ਦਾ ਕੰਮ ਥੋੜਾ।
ਬਾਡੀ ਬਣਾਏ ਬਾਬਾ ਜੀ, ਐਵੇਂ ਨਹੀਂ ਸਲਮਾਨ ਖਾਨ ਯਾਰ, ਹਨਾ?
ਇਹ ਫਿਲਮ ਥੋੜਾ ਇੱਕ ਘੰਟੇ 'ਚ ਬਣਾ ਦੇ।
ਸਲਮਾਨ ਖਾਨ ਦਾ ਬਾਬੇ ਨੇ ਯਾਰ ਪੱਚੀ ਫਿਲਮਾਂ ਕੀਤੀਆਂ ਯਾਰ।
ਪੱਚੀ ਤੀਹ ਸਾਲ ਲਾਏ ਉਹਨੇ ਬੜੀ ਬੜੀ ਬਣਾ ਲਈ।
ਬਾ ਕਮਾਲ ਯਾਰ, ਨਾ ਨਾ ਯਾਰ, ਬੜਾ ਘਾਟਾ ਪੈ ਗਿਆ ਯਾਰ, ਦੱਸ ਯਾਰ।
ਭਾਜੀ ਕੈਨੇਡਾ ਜਾਂਦੇ ਸੀਗੇ ਸਾਡੇ ਕੋਲ
ਕੁਛ ਵੀ ਨਹੀਂ ਫਿਰ ਬਹਾਨਾ
ਹੈਂ?
ਤੇ ਮੈਂ ਸਿੰਗਰ ਆ ਤੇ ਮੇਰਾ ਫੈਨ ਸੀ ਬਹੁਤ ਵੱਡਾ।
ਬਣਨ ਵਾਲੀ ਗੱਲ, ਐਵੇਂ ਮਸਲ ਪੁੱਲ ਹੋਇਆ ਮਸਲ ਦਾ ਤੇ
ਹਾਂ
ਕਹਿੰਦਾ ਲਾਹੌਰੀਏ ਮੈਂ ਤੇਰਾ
ਆਮ ਹੀ ਆ।
ਮੈਂ
ਫੈਨ ਆ। ਮੈਂ ਕਿਹਾ ਵੀਰੇ ਮੈਂ ਤੇਰਾ ਫੈਨ ਆ ਯਾਰ।
ਬਹੁਤ ਯਾਰ
ਮੇਰੇ ਕੋਲ ਇਦਾਂ ਸੀ ਭਾਜੀ ਤੇ।
ਹੈਂ?
ਨਹੀਂ ਮਾਣਾ ਇੰਨਾ ਯਾਰ।
ਕਹਿੰਦਾ ਮੈਨੂੰ ਮਿਰਜ਼ਾ ਸੁਣਾ ਯਾਰ।
ਹੈਂ? ਆ ਮੇਰਾ ਖਿਆਲ ਆ ਮੇਰਾ ਜਿਹੜਾ ਸਰੀਰ ਆ ਓਡਾ ਦਾ ਉਹਦਾ ਪੱਟ ਸੀ ਯਾਰ, ਕਿੱਡੇ ਕਿੱਡੇ ਡੌਲੇ, ਕਿੱਡੇ ਕਿੱਡੇ ਤੇ ਬੜਾ
ਮੈਂ ਬਾਅਦ ਚ ਭਰਾਵਾਂ ਮਾਰਿਆ, ਮੇਰੇ ਨੰਗੀ ਹੋ ਗਈ ਕੰਡ। ਉਹਦੇ ਭਰਾ ਦੀ ਡੈਥ ਹੋਈ ਸੀ ਉਹਦੀ। ਤੇ ਮੇਰਾ ਗਾਣਾ ਸੁਣਦਾ, ਮੈਂ ਬਾਅਦ ਚ ਭਰਾਵਾਂ ਮਾਰਿਆ, ਮੇਰੇ ਨੰਗੀ ਹੋ ਗਈ ਕੰਡ। ਕਹਿੰਦਾ ਮੈਨੂੰ ਸੁਣਾ ਯਾਰ।
ਬੜਾ ਯਾਰ ਬਹੁਤ ਜ਼ਿਆਦਾ।
ਰਿਕਾਰਡ ਕੀਤਾ ਫਿਰ।
ਅੰਤਿਮ ਯਾਤਰਾ ਜਿਹੜੀ ਹੈ ਵਰਿੰਦਰ ਸਿੰਘ ਘੁੰਮਣ ਦੀ ਜਿਹੜੀ ਪਹੁੰਚ ਚੁੱਕੀ ਹੈ ਜਲੰਧਰ ਦੇ।
ਤਾਦਾਦ ਦੇ ਵਿੱਚ ਲੋਕ ਜਿਹੜੇ ਨੇ ਉਹ ਵਰਿੰਦਰ ਘੁੰਮਣ ਨੂੰ ਅੰਤਿਮ ਵਿਦਾਈ ਦੇਣ ਦੇ ਲਈ ਪਹੁੰਚੇ ਨੇ। ਤਾਂ ਹੁਣ ਥੋੜ੍ਹੀ ਦੇਰ ਬਾਅਦ ਅਰਦਾਸ ਕੀਤੀ ਜਾਣੀ ਹੈ। ਅਰਦਾਸ ਤੋਂ ਬਾਅਦ ਜੋ ਹੈ ਅਹ ਮ੍ਰਿਤਕ ਦੇਹ ਨੂੰ ਅੰਤਿਮ ਸੰਸਕਾਰ ਦੀਆਂ ਜੋ ਰਸਮਾਂ ਹੁੰਦੀਆਂ ਨੇ ਸਿੱਖ ਪਰਿਵਾਰ।
ਉਹਨੂੰ ਹੈਂ ਬਾਬਾ ਜੀ, ਕੀ ਹੋ ਗਿਆ ਇੱਥੇ? ਇੱਥੇ ਕੀ ਹੋ ਗਿਆ ਪੰਜਾਬ ਨੂੰ ਯਾਰ? ਨਜ਼ਰਾਂ ਲੱਗ ਗਈਆਂ। ਬੜਾ ਮਾੜਾ ਯਾਰ, ਇਹ ਤਾਂ ਰਾਜਵੀਰ ਜਵੰਦਾ ਦਾ ਜਵਾ ਨਹੀਂ ਪੈਂਦਾ ਹੋਇਆ ਹੈ ਬਾਬਾ ਜੀ। ਯਾਰ ਨਵਾਂ ਯਾਰ ਨਵਾਂ।